ਥੋੜ੍ਹਾ ਵੇਚਦੇ ਆ, ਅਸੀਂ ਕਿਹੜੀਆਂ ਚੱਕੀਆਂ ਲਾਈਆਂ ਆ? ਉਹਨੂੰ ਫਿਰ ਉਹਦਾ ਜਵਾਬ ਨਹੀਂ ਸੀ ਕੋਈ ਆ ਰਿਹਾ। ਉਹਨਾਂ ਨੇ ਹੁਣ, ਕਿਉਂਕਿ ਸਰਕਾਰਾਂ ਕੋਲ ਬੜੇ ਢੰਗ ਹੁੰਦੇ ਆ, ਉਹਨਾਂ ਨੇ ਹੁਣ ਨਵਾਂ ਕੰਮ ਕੱਢ ਲਿਆ, ਕਿਉਂਕਿ ਬਹੁਤੇ ਸੂਬਿਆਂ 'ਚ BJP ਦਾ ਰਾਜ ਹੈ। ਉਹਨਾਂ ਨੇ ਹੁਣ ਉਹ ਰਾਜਾਂ ਨੂੰ ਕਹਿ ਦਿੱਤਾ, ਆਪਣੇ ਨੂੰ ਬਿੱਲ ਆਪਣੇ ਵੱਲੋਂ ਬਣਾ ਦਿੱਤਾ ਤੇ ਸੂਬਿਆਂ ਨੂੰ ਕਹਿ ਦਿੱਤਾ, ਤੁਸੀਂ ਇਹਨੂੰ ਲਾਗੂ ਕਰੋ।
लाल सलाम। मैं तेलंगाना से कॉमरेड ओमकार जी का जन्मस्थल पे यहाँ पे आया हूँ। बहुत खुशी है, सब लोग मिलके मैं बहुत बहुत खुशी है।
ਅਸੀਂ ਐਸਈ ਦਫ਼ਤਰ ਨੂੰ ਤਾਲਾ ਲਾ ਲਿਆ। ਐਸਈ ਦਫ਼ਤਰ ਨੂੰ ਤਾਲਾ ਲਾ ਲਿਆ, ਜਦੋਂ ਪੱਕਾ ਮੋਰਚਾ ਲਾ ਲਿਆ ਤੇ ਜਿਹੜਾ ਐਸਈ ਦਾ ਜਿਹੜਾ ਡਰਾਈਵਰ ਸੀਗਾ, ਉਹ ਸਾਡੇ ਨਾਲ ਲੰਗਰ 'ਚ ਰੋਟੀ ਛਕਦਾ ਸੀਗਾ ਸ਼ਾਮ ਨੂੰ। ਕਹਿੰਦਾ ਜੀ, ਅਸੀਂ ਜਾ ਰਹੇ ਸੀ, ਸਾਹਿਬ ਗੱਲ ਕਰ ਰਹੇ ਸੀ ਉੱਪਰ ਚੰਡੀਗੜ੍ਹ, ਉਹ ਕਹਿੰਦਾ ਜਾਂ ਤਾਂ ਮੇਰੀ ਬਦਲੀ ਕਰ ਦਿਓ ਜਾਂ ਇਹਨਾਂ ਨੂੰ ਟਰਾਂਸਫਾਰਮਰ ਦੇ ਦਿਓ, ਇਹ ਨਹੀਂ ਜਾਂਦੇ। ਇਹ ਪਤਾ ਨਹੀਂ ਕਿਸ ਮਿੱਟੀ ਦੇ ਬਣੇ ਲੋਕ ਆ, ਇਹ ਤਾਂ ਬੈਠ ਗਏ ਜੀ ਪੱਕੇ ਤੌਰ ਤੇ, ਇਹਨਾਂ ਨੇ ਜਾਣਾ ਨਹੀਂ, ਇਹਨਾਂ ਨੂੰ ਟਰਾਂਸਫਾਰਮਰ ਦਿਓ ਜਾਂ ਸਾਡੀ ਬਦਲੀ ਕਰ ਦਿਓ। ਮੰਨ ਲਓ ਇਹ ਸਾਨੂੰ ਮੰਨ ਲਓ ਡਰਾਈਵਰ ਦੱਸ ਰਿਹਾ। ਅਸੀਂ ਸਟੋਰ ਜਿਹੜਾ ਸੀਗਾ, ਜਿਹੜਾ 5 ਵਜੇ ਬੰਦ ਕਰ ਦਿੰਦੇ ਆ, ਕਿਸਾਨਾਂ ਤੋਂ ਪੈਸੇ ਲੈਂਦੇ ਆ ਟਰਾਂਸਫਾਰਮਰ ਦੇ, ਆਪਾਂ ਸਾਰੇ ਲੋਕ ਜਾਣਦੇ ਆ, ਉਹ ਰਾਤ ਨੂੰ 11 ਵਜੇ ਤੱਕ ਸਟੋਰ ਖੁੱਲ੍ਹਿਆ ਉਸ ਦਿਨ। ਅਸੀਂ ਟਰਾਂਸਫਾਰਮਰ ਦਵਾਏ 70 ਤੋਂ ਜ਼ਿਆਦਾ ਕੁਝ ਘੰਟਿਆਂ 'ਚ। ਤਾਂ ਇਹ ਹੋਇਆ ਵੀ ਸ਼ਾਮ ਨੂੰ ਜਿਹੜੇ ਅਫਸਰ ਸੀਗੇ, ਉਹ ਸਰੈਂਡਰ ਕਰ ਗਏ ਵੀ ਜਥੇਬੰਦੀ ਵਾਲੇ ਜਿਹਨੂੰ ਕਹਿੰਦੇ ਟਰਾਂਸਫਾਰਮਰ ਦੇ ਦਿਓ।
ਮੈਂ ਜਸਵਿੰਦਰ ਢੇਸੀ, ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ। ਅੱਜ ਅਸੀਂ ਜਿਹੜੀ ਰੁੜਕਾ ਕਲਾਂ ਦੇ ਵਿੱਚ ਕਿਸਾਨ ਜਥੇਬੰਦੀ ਜਿਹੜੀ ਮੀਟਿੰਗ ਕੀਤੀ ਆ, ਇਹ ਮੀਟਿੰਗ ਦਾ ਜਿਹੜਾ ਮੁੱਖ ਮਕਸਦ ਆ, 7 ਤਰੀਕ ਨੂੰ ਜਲੰਧਰ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚੋਂ, 12 ਸੂਬਿਆਂ ਦੇ ਵਿੱਚੋਂ ਜਿਹੜਾ ਡੈਲੀਗੇਟ ਸਾਥੀ ਆ, ਵੱਖ-ਵੱਖ ਕਿਸਾਨ ਸਭਾਵਾਂ ਨਾਲ ਸੰਬੰਧਿਤ ਆ, ਉਹ ਡੈਲੀਗੇਸ਼ਨ ਆਇਆ। ਉਹ ਇੱਕ ਅਗਲੀ ਆਉਣ ਵਾਲੀ ਜਿਹੜੀ ਯੋਜਨਾਬੰਦੀ ਜਿਹੜੀ ਬਣਾਈ ਗਈ ਆ, ਉਸ ਯੋਜਨਾਬੰਦੀ ਨੂੰ ਸਿਰੇ ਚਾੜ੍ਹਨ ਦੇ ਵਾਸਤੇ ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ, ਜਿੱਦਾਂ ਅੱਜ ਰੁੜਕਾ ਕਲਾਂ ਵਿੱਚ ਅਸੀਂ ਮੀਟਿੰਗ ਕਰ ਰਹੇ ਹਾਂ, ਇੱਦਾਂ ਹੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ। ਸਾਡੀ ਇਸ ਮੀਟਿੰਗ ਨੂੰ ਜਿਹੜਾ ਸੰਬੋਧਨ ਕਰਨ ਲਈ ਸਾਥੀ ਜਿਹੜੇ ਆ ਤੇਲੰਗਾਨਾ ਤੋਂ ਆ, ਭੁਪਿੰਦਰ ਰੈਡੀ ਜੀ ਆਏ ਆ, ਸਾਥੀ ਹਰਿਆਣੇ ਤੋਂ ਜਿਹੜਾ ਆ ਮਨਦੀਪ ਸਾਥੀ ਆਇਆ ਆ, ਜਿਹੜਾ ਸਾਡਾ ਪੁਰਾਣਾ ਸਾਥੀ ਸਾਡੇ ਨਾਲ ਨੌਜਵਾਨ ਸਭਾਵਾਂ 'ਚ ਵੀ ਕੰਮ ਜਿਹੜਾ ਕਰਦਾ ਰਿਹਾ। ਅਸੀਂ ਉਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਵੀ ਆ। ਤੇ ਜੋ ਦੇਸ਼ ਦੇ ਵਿੱਚ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਖਤਰੇ ਆ, ਸਾਡੀਆਂ ਸਾਮਰਾਜੀ ਜਿਹੜੀਆਂ ਸਰਕਾਰਾਂ ਆ, ਉਹਨਾਂ ਸਰਕਾਰਾਂ ਦਾ ਕਿੱਦਾਂ ਟਾਕਰਾ ਕਰਨਾ ਆ, ਉਹਦੇ ਲਈ ਮੰਨ ਲਓ ਵੀ ਬਹੁਤ ਅੱਜ ਜਿਹੜੀ ਸਮੇਂ ਦੀ ਲੋੜ ਆ ਬਈ ਜਿੱਡਾ ਵੱਡਾ ਹਮਲਾ ਸਾਮਰਾਜ ਦਾ ਆ, ਓਡੀ ਵੱਡੀਆਂ ਸਾਨੂੰ ਮੰਨ ਲਓ ਵੀ ਜਥੇਬੰਦ ਜਿਹੜੀਆਂ ਤਾਕਤਾਂ ਆ, ਉਹ ਇਕੱਠੀਆਂ ਕਰਨ ਦੀ ਲੋੜ ਆ। ਇਸ ਏਜੰਡੇ ਨੂੰ ਲੈ ਕੇ ਜਿਹੜਾ ਆ ਵੀ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਵੱਖ-ਵੱਖ ਮੰਨ ਲਓ ਵੀ ਜਿਹੜੀਆਂ ਰੈਲੀਆਂ ਆ, ਮੀਟਿੰਗਾਂ ਕਰਕੇ, ਲੋਕਾਂ ਨੂੰ ਜਥੇਬੰਦ ਕਰਕੇ ਫਿਰ ਦੇਸ਼ ਪੱਧਰ ਦੀ ਜਿਹੜੀ ਆ, ਜਿਹੜੀ ਅੱਜ ਅਸੀਂ ਜਮਹੂਰੀ ਕਿਸਾਨ ਸਭਾ ਪੰਜਾਬ ਕਹਿੰਦੇ ਆ, ਫਿਰ ਇੱਕ ਦੇਸ਼ ਪੱਧਰ ਦੀ ਜਿਹੜੀ ਜਥੇਬੰਦੀ ਆ ਉਹ ਬਣਾਈ ਜਾਊਗੀ। ਤਾਂ ਜਿਹੜੀ ਆਉਣ ਵਾਲੇ ਦੇਸ਼ ਪੱਧਰ ਤੇ ਸਾਡੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਮਿਹਨਤੀ ਲੋਕਾਂ ਦੇ ਜਿਹੜੇ ਆਮ ਮਸਲੇ ਆ, ਉਹਨਾਂ ਨੂੰ ਹੱਲ ਕਰਾਉਣ ਲਈ ਜਿਵੇਂ ਸੰਯੁਕਤ ਕਿਸਾਨ ਮੋਰਚਾ ਲੜ ਰਿਹਾ ਆ, ਉਹ ਇਵੇਂ ਫਿਰ ਹੋਰ ਸੰਯੁਕਤ ਕਿਸਾਨ ਮੋਰਚੇ ਨੂੰ ਜਿਹੜਾ ਬਲ ਮਿਲੂਗਾ, ਉਹ ਮੋਰਚਾ ਵੱਡਾ ਹੋਊਗਾ ਤੇ ਲੋਕਾਂ ਜਿਹੜੇ ਮਸਲੇ ਆ ਉਹ ਹੱਲ ਕੀਤੇ ਜਾਣਗੇ। ਧੰਨਵਾਦ ਜੀ।